ਬੋਰੀਆਂ ਜਿਵੇਂ ਆਹ ਪਾਈਆਂ ਜੀ, ਰੱਬ ਕਰੇ ਬੋਰੀ ਭਰੀ ਪਈ ਹੈ ਜੀ।
ਜੇ ਲਿਫਟਿੰਗ ਹੋਵੇ ਤਾਂ ਫਿਰ ਆਪਣੇ ਕੋਲ ਬੋਰੀਆਂ ਦੇ ਜੇ ਸੌ ਤੇ ਤਾਂ ਚੱਕਣੀ ਨਹੀਂ।
ਹਾਂਜੀ, ਇੱਕ ਮਿੰਟ।
ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੇ ਪਿਛਲੇ ਕਈ ਦਿਨਾਂ ਦੀ ਆਪਣੀ ਕਣਕ ਦੀ ਫਸਲ ਵੱਢ ਕੇ ਇੱਥੇ ਲੈ ਕੇ ਆਏ ਹੈ। ਮੰਡੀ ਭਰੀ ਪਈ ਹੈ, ਕੋਈ ਇੱਕ ਹੁਣ ਇੱਕ ਫੁੱਟ ਵੀ ਜਗ੍ਹਾ ਨਹੀਂ, ਇੱਕ ਇੰਚ ਵੀ ਜਗ੍ਹਾ ਨਹੀਂ ਬਚੀ ਜਿੱਥੇ ਕੋਈ ਹੋਰ ਕਿਸਾਨ ਆਪਣੀ ਕਣਕ ਲੈ ਕੇ ਆਏ। ਮੈਂ ਸਾਰੇ ਕਿਸਾਨ ਭਰਾਵਾਂ ਨਾਲ ਗੱਲ ਕਰ ਰਿਹਾ ਸੀ ਕਿ ਹੁਣ ਉਹ ਆਪਣੇ ਖੇਤ ਘਰਾਂ 'ਚ ਲਾਈ ਜਾਂਦੀ ਹੈ ਫਸਲ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਨਾ ਇੱਥੇ ਬੋਰੀਆਂ ਭਰੀਆਂ ਗਈਆਂ, ਨਾ ਲਿਫਟਿੰਗ ਹੋਈ ਹੈ, ਮੰਡੀ ਭਰੀ ਪਈ ਹੈ, ਕੋਈ ਇੱਥੇ ਅਫਸਰ ਨਹੀਂ ਹੈ, ਨਾ ਕੋਈ ਪੁੱਛਣ ਵਾਲਾ ਹੈ। ਆਹ ਜਿਹੜੀ ਹਾਲਾਤ ਮੈਂ ਦੇਖਿਆ ਪੰਜਾਬ ਦੇ ਕੋਨੇ-ਕੋਨੇ 'ਚ ਆ ਬਣ ਰਹੀ ਹੈ। ਐ ਜੀ ਨਿਖੇਧ ਮੁੱਖ ਮੰਤਰੀ ਜਿਹਨੂੰ ਆਈ ਨਹੀਂ ਪਤਾ ਕਿ ਉਹਦੀ ਪਿੰਡਾਂ ਦੇ ਵਿੱਚ ਮੰਡੀਆਂ ਦਾ ਕੀ ਹਾਲ ਹੈ। ਦੇਖੋ, ਕਿਸਾਨੀ ਪੰਜਾਬ ਦੀ ਮੇਨ ਸੋਰਸ ਆਫ ਇਨਕਮ ਕਿਸਾਨੀ ਹੈ। ਆ ਜਦੋਂ ਫਸਲ ਆਉਂਦੀ ਹੈ ਉਨੇ ਥੋੜੇ ਦਿਨਾਂ 'ਚ ਹੀ ਆ ਜਾਂਦੀ ਫਸਲ, ਤੇ ਮੁੱਖ ਮੰਤਰੀ ਤਾਂ ਕਿਤੇ ਅਸਾਮ ਫਿਰਦਾ, ਕਿਤੇ ਗੁਜਰਾਤ ਫਿਰਦਾ, ਕਿਤੇ ਕਿਤੇ ਸੈਰਾਂ ਤੇ ਕਰਦਾ ਫਿਰਦਾ, ਤੇ ਇੱਥੇ ਲੋਕ ਕਿਸਾਨ ਮੰਡੀਆਂ 'ਚ ਰੁਲੇ ਫਿਰਦੇ ਆ। ਮੈਂ ਉਹਨਾਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਜਲਦੀ ਤੋਂ ਜਲਦੀ ਆ ਫਸਲ ਚੱਕੀ ਜਾਏ, ਦੂਜੇ ਕਿਸਾਨ ਆਪਣੀ ਫਸਲ ਇੱਥੇ ਮੰਡੀ ਲੈ ਕੇ ਆਉਣ, ਨਹੀਂ ਤਾਂ ਫਿਰ ਅਕਾਲੀ ਦਲ ਨੇ ਕੋਈ ਕਦਮ ਚੱਕਣਾ ਪੈਣਾ।
ਮੌਸਮ ਦਾ ਵੀ ਦਿੱਕਤ ਹੈ ਜੀ, ਮੌਸਮ
ਇੱਕ ਆ ਮੌਸਮ ਵੀ ਤੁਸੀਂ ਦੇਖਿਆ ਹੋਣਾ ਹੈ, ਬੱਦਲਵਾਈ ਚੱਲ ਰਹੀ ਹੈ। ਆ ਮੇਰੇ ਸਾਰੇ ਕਹਿ ਰਹੇ ਸੀ, ਹੁਣ ਜੇ ਮੌਸਮ ਖਰਾਬ ਹੋ ਗਿਆ ਫਿਰ ਕਹਿਣਗੇ ਮੋਇਸਚਰ ਆ ਗਿਆ, ਫਿਰ ਤੋਂ ਨਹੀਂ ਲੈਣਗੇ, ਫਿਰ ਫਸਲ ਹੋਰ ਖਰਾਬ ਹੋਊਗੀ।
ਘਰਾਂ 'ਚ ਵੀ ਦਿੱਕਤ
ਕਿਸਾਨਾਂ ਨੂੰ ਸਹੀ ਮਾਇਨੇ ਤੇ ਰੋਲ ਦਿੱਤਾ ਇਸ ਝਾੜੂ ਵਾਲੇ ਨੇ।
ਇੱਧਰਲੇ ਬੰਦੇ ਨੂੰ ਮਿਲ ਚਲੀ।
ਮਿਲੇ।
ਹੋਰ।